ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤਾਂ ਅੱਜ ਪਹੁੰਚੇ ਸੀਗੇ ਆਪਾਂ ਪਿੰਡ ਬਦਿਆਲੇ ਬਾਈ ਲਵਲੀ ਦੇ ਫਾਰਮ ਤੇ, ਬ੍ਰਦਰ ਡੈਰੀ ਫਾਰਮ ਦੇ ਨਾਂ ਤੇ। ਤਾਂ ਇਹ ਦੋ ਭਰਾ ਕੰਮ ਕਰਦੇ ਆ ਫਾਰਮ ਦਾ। ਤਾਂ ਅੱਜ ਇਹਨਾਂ ਕੋਲੇ ਆਏ ਸੀਗੇ ਅੱਜ ਪਰਸਨਲੀ, ਯਾਰ ਮਿੱਤਰ ਹੈ ਵੀ ਚੱਲ ਨਾਲੇ ਫਾਰਮ ਦਿਖਾਉਣੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦੱਸਦਾ ਹੁੰਦਾ, ਜਿਵੇਂ ਵੀ ਮੈਨੂੰ ਗਾਂ ਬਾਰੇ ਥੋੜ੍ਹੀ ਜਿਹੀ ਘੱਟ ਨੌਲੇਜ ਹੈ, ਮੈਂ ਕਿਹਾ ਚੱਲ ਨਾਲ ਤਾਂ ਇੰਨੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਤੇ ਨਾਲੇ ਚੱਲ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਇਹ ਚੀਜ਼ਾਂ ਹਨਾ। ਤਾਂ ਪਹਿਲਾਂ ਤਾਂ ਲਵਲੀ ਨੂੰ ਮਿਲਾਈਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਲਵਲੀ ਠੀਕ ਹੈ ਬਾਈ?
ਠੀਕ ਹੈ, ਠੀਕ ਹੈ ਬਾਈ।
ਤੇ ਨਾਲ ਖੜਾ ਬਾਈ ਕੁਲਵਿੰਦਰ। ਕੁਲਵਿੰਦਰ ਕੀ ਹਾਲ ਆ ਬਾਈ, ਕਾਇਮ ਹੈ?
ਵਧੀਆ ਵੀਰੇ, ਹੋਰ ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਆਜੋ ਮਾੜਾ ਜਿਹਾ ਮਰਵਾਈਏ ਆਪਾਂ ਗੇੜਾ ਇੱਧਰ ਦੀ, ਆਪਾਂ ਦੇਖੀਏ ਸੈਟਮ।
ਆ ਜਾਓ।
ਕੁਲਵਿੰਦਰ ਬਾਈ, ਆਪਾਂ ਜਿਹੜੀ ਆਪਾਂ ਗੱਲ ਕਰੀਏ, ਆਪਾਂ ਚੱਲਦੀਆਂ ਚੱਲਦੀਆਂ ਗੱਲਾਂ ਨਾਲੇ ਗੱਲਾਂ ਕਰੀ ਚੱਲਾਂਗੇ। ਤਾਂ ਆਪਾਂ ਨੂੰ ਇਹ ਫਾਰਮ ਪਾਏ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਆਪਣਾ ਲਵਲੀ?
ਹਾਂ ਹਾਂ ਵੀਰੇ। ਬਾਈ ਇੱਥੇ ਤਾਂ ਅਸੀਂ ਆਏ ਆਂਗੇ ਆਹ ਪਿਛਲੀ ਗਰਮੀਆਂ 'ਚ ਆਏ ਆ, ਜੂਨ 'ਚ ਆਏ ਆ। ਸਾਡੇ ਕੋਲ ਗਾਈਆਂ ਰੱਖੀਆਂ ਨੂੰ ਸਾਨੂੰ ਤੀਜਾ ਸਾਲ ਆ ਬਾਈ।
ਅੱਛਾ, ਜੂਨ ਚ ਆ ਗਏ। ਅੱਛਾ, ਗਾਵਾਂ ਰੱਖਣ ਨੂੰ ਤੀਜਾ ਸਾਲ ਆਪਣਾ।
ਹਾਂ ਹਾਂ ਬਾਈ।
ਠੀਕ ਆ, ਉੱਥੇ ਘਰੇ ਰੱਖਦੇ ਸੀ ਪਹਿਲਾਂ?
ਪਹਿਲਾਂ ਘਰੇ ਰੱਖੀਆਂ ਵੀ ਸਾਡੇ ਕੋਲ ਸਤਾਈ ਅਠਾਈ ਕੁ ਗਾਈਆਂ ਸੀ ਪਹਿਲਾਂ, ਉਦੋਂ ਘਰੇ ਸੀ, ਫਿਰ ਗਾਈਆਂ ਵੱਧ ਗਈਆਂ, ਫਿਰ ਖੇਤ ਲਿਆਏ ਬਾਈ ਅਸੀਂ।
ਓਕੇ ਓਕੇ, ਫਿਰ ਖੇਤ ਲਏ ਬਾਈ, ਠੀਕ ਹੈ।
ਹਾਂਜੀ ਹਾਂ।
ਤਾਂ ਹੁਣ ਕਿੰਨੇ ਐਨੀਮਲ ਆ ਛੋਟੇ ਵੱਡੇ ਬਾਈ ਆਪਣੇ ਕੋਲੇ?
ਹੁਣ ਸਾਡੇ ਕੋਲ ਇਕਵੰਜਾ ਗਾਈਆਂ ਬਾਈ। ਹਾਂ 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 ਹਾਂ।
ਅੱਛਾ, ਇਕਵੰਜਾ ਗਾਈਆਂ ਆਪਣੇ ਕੋਲੇ।
ਹੋਰ ਲਵਾਂਗੇ ਥੋੜੇ ਕੁ, ਮਤਲਬ
ਤੇ ਤਾਂ ਸਾਰੇ ਐਨੀਮਲ ਆਪਣੇ ਕੋਲੇ ਕਿੰਨੇ ਦੱਸੇ?
ਇਕਵੰਜਾ ਪਸ਼ੂ ਆ ਬਾਈ ਮੇਰੇ ਕੋਲ।
ਇਕਵੰਜਾ। ਤੇ ਵੱਡੀਆਂ ਕਿੰਨੀਆਂ ਤੇ ਛੋਟੀਆਂ ਕਿੰਨੀਆਂ?
ਵੱਡੀਆਂ ਮੇਰੇ ਕੋਲ ਬਾਈ ਚਾਲੀ ਗਾਈਆਂ ਨੇਗੀਆਂ ਤੇ ਗਿਆਰਾਂ ਕੁ ਛੋਟੇ ਆ ਬਾਈ।
ਓਕੇ ਬਾਈ, ਗਿਆਰਾਂ ਕੁ ਛੋਟੇ ਆ ਬਾਈ।
ਹਾਂ ਬਈ ਹਾਂ।
ਤਾਂ ਜਿਹੜਾ ਲਵਲੀ ਬਾਈ, ਆਪਾਂ ਜੇ ਰੂਟੀਨ ਦੀ ਗੱਲ ਕਰੀਏ ਨਾ, ਗਾਵਾਂ ਨੂੰ ਜ਼ਿਆਦਾ ਇਹਦੇ ਵਿੱਚ ਜਾਂ ਕੋਈ ਨਵੇਂ ਫਾਰਮ ਦੇ ਵਿੱਚ ਪ੍ਰੋਬਲਮ ਕੀ ਆਉਂਦੀ ਹੈ ਤੇ ਜ਼ਿਆਦਾ ਜਿਹੜੀ ਦਿੱਕਤ ਦਾ ਕੋਈ ਸਾਹਮਣਾ ਕਰਨਾ ਪੈਂਦਾ, ਤਾਂ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਉਹੀ ਗੱਲ ਆਪਾਂ ਸ਼ੁਰੂ ਕਰੀਏ ਹਨਾ। ਤੁਸੀਂ ਵੀ ਕਿਉਂਕਿ ਇਹ ਫਾਰਮ ਤੇ ਨਵੇਂ ਤੇ ਵੀ ਆਏ, ਇੱਕ ਤਰ੍ਹਾਂ ਨਵਾਂ ਫਾਰਮ ਹੀ, ਇੱਥੇ ਕੰਮ ਵੱਡਾ ਕੀਤਾ ਹਨਾ, ਤਾਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਉਹਨੂੰ ਕਿਵੇਂ ਹੈਂਡਲ ਕੀਤਾ ਜਾ ਸਕਦਾ, ਜਿਹੜੀਆਂ ਆਪਾਂ ਸ਼ਾਰਟ ਗੱਲ ਹੀ ਜਿਵੇਂ ਆਮ ਭਰਾ ਪੁੱਛਣਾ ਚਾਹੁੰਦੇ ਰਹਿੰਦੇ ਆ ਬਾਈ।
ਹਾਂ ਬਈ ਹਾਂ। ਹਾਂ ਬਈ ਹਾਂ। ਹਾਂਜੀ ਹਾਂ। ਬਈ ਨਵਾਂ ਕੰਮ ਕਰਦੇ ਆ ਜਦੋਂ ਹਨਾ, ਆਪਾਂ ਨਹੀਂ ਪਤਾ ਹੁੰਦਾ ਆਪਾਂ ਨੂੰ, ਜਿਵੇਂ ਮੇਨ ਤਾਂ ਜਿਵੇਂ ਮਸਟੈਟਸ ਹੋ ਗਈ, ਬੁਖਾਰ ਬਖੂਰ, ਨਿੱਕੀਆਂ ਨਿੱਕੀਆਂ ਆਹੀ ਗੱਲਾਂ ਜ਼ਿਆਦਾ ਹੁੰਦੀਆਂ ਨੇ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਹਨਾ ਵੀ ਹੁਣ ਬੁਖਾਰ ਹੋ ਗਿਆ ਪਸ਼ੂ ਦਾ।
ਹਾਂਜੀ
ਅਤੇ ਜਿਵੇਂ ਜਿਵੇਂ ਆਪਾਂ ਲੱਗ ਜਾਂਦੇ ਹਾਂ, ਆਪ ਕੰਮ ਕਰਦੇ ਹਾਂ, ਆਪਾਂ ਵਿੱਚ ਵਿਚਰਨ ਲੱਗ ਜਾਂਦੇ ਹਾਂ, ਆਪਾਂ ਨੂੰ ਪਤਾ ਲੱਗ ਜਾਂਦਾ। ਜਿਵੇਂ ਮਿਲਕਿੰਗ ਮੁਲਕਿੰਗ ਵੇਲੇ ਦੁੱਧ ਘੱਟ ਗਿਆ ਪਸ਼ੂ ਦਾ, ਆਪਾਂ ਦੇਖਦੇ ਹਾਂ ਵੀ ਕੀ ਹੋਇਆ ਗਾ, ਬੁਖਾਰ ਹੋਇਆ ਹੁੰਦਾ ਗਾ, ਮਸਟੈਟਸ ਹੋਈ ਆ, ਬਸ ਛੋਟੀ ਛੋਟੀਆਂ ਤਾਂ ਬਈ ਬਿਮਾਰੀ ਆਹੀ ਆਉਂਦੀ ਆ, ਹੋਰ ਤਾਂ ਕੁਛ ਆਉਂਦਾ ਹੀ ਨਹੀਂ ਗਾ।
ਹਾਂਜੀ, ਵੀ ਇਹਨਾਂ ਦੇ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਆ ਹਨਾ।
ਹਾਂ ਹਾਂ, ਇਹ ਤੇ ਕਿਉਂਕਿ ਇਹਦੇ ਤੋਂ ਵੱਡੀ ਵੱਡੇ ਵੱਡਾ ਬਣ ਜਾਂਦਾ ਸਿਸਟਮ ਇਸ ਤੋਂ ਬਾਅਦ ਤਾਂ, ਜਿਵੇਂ ਬਵੇਸ਼ੀਅਸ ਹੋ ਗਿਆ, ਕੁਛ ਵੀ ਹੋ ਗਿਆ ਹਨਾ, ਨਵੇਂ ਵੱਡੀਆਂ ਚੀਜ਼ਾਂ ਤਾਂ ਇਹ ਤੋਂ ਹੀ ਹੋਈ ਜਾਂਦੀਆਂ ਫਿਰ ਐਂ ਆ।
ਠੀਕ ਹੈ ਜੀ, ਠੀਕ ਹੈ। ਤੇ ਜ਼ਿਆਦਾ ਹੁਣ ਤੁਸੀਂ ਜਿਹੜਾ ਸੀਮਨ ਕਿਹੜਾ ਜ਼ਿਆਦਾ ਯੂਜ਼ ਕਰਦੇ ਆ?
ਬਈ ਸਾਡੇ ਕੋਲ ਵੱਧ ਗਾਈਆਂ ਹੈਗੀਆਂ ਏ ਵੀ ਐਸ ਦੀਆਂ ਨੇ, ਅਤੇ ਕੁਛ ਕੁ ਆਪਾਂ ਜਿਹੜੀਆਂ ਜ਼ਿਆਦਾ ਵਧੀਆ ਗਾਈਆਂ ਵੱਧ ਦੁੱਧ ਵਾਲੀਆਂ, ਉਹਨਾਂ 'ਤੇ ਆਪਾਂ ਵਰਲਡ ਵਾਈਡ ਦਾ ਸੀਮਨ ਵਰਤਿਆ ਹੈਗਾ।
ਹਾਂਜੀ,
ਜਿਵੇਂ ਨਿਊ ਮੈਨ ਆਇਆ ਗਾ ਐਤਕੀ ਛੇ ਤਿੰਨ, ਹਾਂ ਉਹ ਸੈਕਸਡ ਆ, ਛੇ ਹਜ਼ਾਰ ਦਾ ਸੀਮਨ ਆਪਾਂ ਨੂੰ ਨੈਸਲੇ ਨੇ ਦਿੱਤਾ ਸੀਗਾ।
ਠੀਕ ਹੈ ਜੀ। ਸੈਕਸ ਵਰਤਿਆ ਜੀ? ਓਕੇ ਜੀ,
ਅਤੇ ਐਵੇਂ ਕਰਕੇ ਜ਼ਿਆਦਾ ਏ ਵੀ ਐਸ ਅਤੇ ਬਸ ਵਰਲਡ ਵਾਈਡ ਦਾ ਬਾਈ।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਜਿਹੜਾ ਹੁਣ ਕੱਖਾਂ ਦਾ ਜਾਣੀ ਕਿ ਵੀ ਯਾਰ ਲਾ ਕੇ ਜਿਹੜੇ ਕਰਕੇ ਸੈੱਟ ਰੱਖਦੇ ਪੂਰੇ।
ਹਾਂ, ਇਹ ਚੌਵੀ ਘੰਟਿਆਂ ਦਾ ਸਿਸਟਮ ਪਾਤਾ ਬਾਈ ਹੁਣ ਇਹਨਾਂ ਨੇ।
ਓਕੇ, ਇੱਕ ਵਾਰੀ ਥਾਂ ਦੇ ਉੱਤੇ ਵਧੀਆ ਤੁਸੀਂ ਚਲੋ, ਜਦੋਂ ਮੈਂ ਆਇਆ ਸੀ ਉਦੋਂ ਦੀ ਫੀਡ ਪਾ ਕੇ ਰਲਾਏ ਆਪਾਂ।
ਹਾਂ ਹਾਂ ਹਾਂ, ਮਤਲਬ ਕਿ ਚਾਰ, ਤੂੜੀ, ਫੀਡ ਅਤੇ ਆਪਣਾ ਚੁਕੰਦਰ ਦਾ ਚਾਰ ਹੋ ਗਿਆ।
ਹਾਂਜੀ,
ਹਰੇ ਆਪਾਂ ਬਈ ਜਦੋਂ ਪਾਉਂਦੇ ਉਹ ਸਿੱਟ ਦਿੰਦੇ ਹੁੰਦੇ, ਇਕੱਠੇ ਪਾ ਦਿੰਦੇ ਉਹ ਤਾਂ। ਅਤੇ ਐਵੇਂ ਗਾਈਆਂ ਦੇ ਹਿਸਾਬ ਨਾਲ ਤੋਲ ਕੇ ਇੱਕ ਗਾਈ ਨੂੰ ਜਿਵੇਂ ਤੀਹ ਕੁ ਕਿੱਲੋ ਸਾਈਲੇਜ, ਬਾਰਾਂ ਕਿੱਲੋ ਫੀਡ, ਦੋ ਕਿੱਲੋ ਤੂੜੀ ਅਤੇ ਢਾਈ ਸੌ ਗ੍ਰਾਮ ਮਿਨਰਲ ਮਿਕਸਚਰ ਪੈ ਜੂਗਾ ਇਹਦੇ ਉੱਤੇ, ਅਤੇ ਫੈਂਟ ਪੈ ਜੂਗੀ, ਬਫਰ ਵਗੈਰਾ ਬਈ।
ਠੀਕ ਹੈ ਬਾਈ। ਹਾਂਜੀ ਹਾਂਜੀ ਹਾਂਜੀ, ਓਕੇ।
ਤੇ ਹਾਂ ਹਾਂ ਜਿਹੜਾ ਬਾਕੀ ਆਪਾਂ ਆਪਣੇ ਦੇਸੀ ਹਿਸਾਬ ਨਾਲ ਪਾ ਦਿੰਦੇ ਹਾਂ, ਇਹਦੇ ਉੱਤੇ ਸ਼ੱਕਰ ਪਾ ਦਿੰਦੇ ਹਾਂ ਤੇ ਇੱਕ ਐਮੀ ਪ੍ਰੋ ਪਾਉਂਦੇ ਆ ਬਾਈ, ਇਹਦੇ ਨਾਲ ਦੁੱਧ ਵਧ ਜਾਂਦਾ ਹੈਗਾ।
ਹਾਂਜੀ। ਓਕੇ ਬਾਈ, ਇਹਦਾ ਜਿਹੜਾ ਤੂੰ ਚੁਕੰਦਰ ਦਾ ਅਚਾਰ ਕਿਉਂ ਦਾ ਵਰਤਣ ਲੱਗਿਆ?
ਹਾਂ ਹਾਂ ਇਹ ਸਾਰਾ ਸਮਾਨ। ਚੁਕੰਦਰ ਦਾ ਅਚਾਰ ਤਾਂ ਬਈ ਐ ਮੰਨ ਲਾ ਅਸੀਂ ਰੈਗੂਲਰ ਹੀ ਵਰਤੀ ਜਾਂਦੇ ਹਾਂ, ਪਿਛਲੇ ਸਾਲ ਦਾ ਵਰਤ ਰਹੇ ਸੀ ਬਾਈ। ਪਿਛਲੇ ਸਾਲ ਕਿਉਂਕਿ ਸਾਡੇ ਕੋਲ ਜਦੋਂ ਘਰੇ ਸੀ ਪਸ਼ੂ ਹਨਾ, ਉਦੋਂ ਸਾਡੇ ਕੋਲ ਚਾਰ ਦਾ ਪ੍ਰਬੰਧ ਹੈ ਨਹੀਂ ਸੀਗਾ ਇੰਨਾ ਜ਼ਿਆਦਾ।
ਠੀਕ ਹੈ ਜੀ। ਹਾਂਜੀ। ਓਕੇ।
ਇੱਧਰਲੇ ਪਾਸੇ ਜਾਣਾ। ਤੇ ਚਾਰ ਦਾ ਪ੍ਰਬੰਧ ਹੈ ਨਹੀਂ ਸੀਗਾ ਬਾਈ ਸਾਡੇ ਕੋਲ, ਤੇ ਉਦੋਂ ਫਿਰ ਅਸੀਂ ਚੁਕੰਦਰ ਦਾ ਅਚਾਰ ਹੀ ਵਰਤਿਆ, ਕਿਉਂਕਿ ਮੱਕੀ ਦੇ ਅਚਾਰ ਵਾਲੇ ਰੇਟ 'ਚ ਹੀ ਇਹ ਪੈਂਦਾ ਹੈਗਾ।
ਠੀਕ ਹੈ ਜੀ। ਓਕੇ ਬਾਈ, ਤਾਂ ਇਹਦਾ ਵਰਤਣ ਦੇ ਨਾਲ ਕੀ ਫਾਇਦਾ ਜ਼ਿਆਦਾ ਲੱਗਿਆ ਤੈਨੂੰ ਲਵਲੀ ਬਾਈ?
ਹਾਂ ਬਾਈ। ਇਹਦਾ ਬਾਈ ਸਾਨੂੰ ਐ ਫਾਇਦਾ ਲੱਗਿਆ, ਮੇਨ ਗੱਲ ਤਾਂ ਯਾਰ ਵੀ ਸਾਨੂੰ ਨਾ ਜਿਵੇਂ ਆਪਾਂ ਊਂ ਲੈਂਦੇ ਜੇ ਚਾਰ ਮੁੱਲ ਲੈਂਦੇ ਆਪਣਾ ਖਰਚਾ ਹੁੰਦਾ, ਖਰਚਾ ਦੇ ਤੇ ਇਹ ਵੀ ਹੋਇਆ, ਪਰ ਇਹ ਜਿੰਨੇ ਰੁਪਏ ਦਾ ਚਾਰ ਪੈਂਦਾ ਇੱਕ ਪਸ਼ੂ ਨੂੰ, ਇਹ ਉਨੇ ਰੁਪਏ ਦਾ ਹੀ ਦੁੱਧ ਵਧਾ ਦਿੰਦਾ।
ਹਾਂਜੀ। ਉਹਨੇ ਦੁੱਧ ਵਧਾਉਂਦਾ ਬਾਈ, ਕਿਉਂਕਿ ਸ਼ੂਗਰ ਵੀ ਹੁੰਦੀ ਹੈ ਇਹਦੇ 'ਚ ਹਨਾ ਬਾਈ?
ਹਾਂ ਸਾਨੂੰ ਐਂ ਲੱਗਿਆ ਵੀ ਹਾਂ ਇਹ 'ਚ ਉਹੀ ਗੱਲ ਵੀ ਜਿਵੇਂ ਆਪਾਂ ਕਹਿੰਦੇ ਹਾਂ ਮਿੱਠਾ ਪਾ ਕੇ ਜਿਵੇਂ ਦੁੱਧ ਵੱਧ ਜਾਂਦਾ ਹੈਗਾ, ਉਹ ਚੀਜ਼ ਆ ਬਈ ਦੁੱਧ ਵੱਧ ਗਿਆ ਤਾਂ ਆਪਾਂ ਨੂੰ ਐਂ ਲੱਗਿਆ ਵੀ ਆਪਣੀ ਜੇਬ 'ਤੇ ਕੋਈ ਬਾਹਲਾ ਇਹਦਾ ਇਫੈਕਟ ਨਹੀਂ ਪਿਆ ਹਨਾ, ਪੈਸਿਆਂ ਦਾ ਖਰਚਾ ਨਹੀਂ ਹੋਇਆ, ਦੁੱਧ ਵਧਾਇਆ ਇਹਨੇ।
ਹਾਂਜੀ। ਇਹ ਬਾਕੀ ਕਹਾਵਤ ਸੱਚ ਕਰਤੀ ਇਹਨੇ ਵੀ ਮਿੱਠਾ ਪਾ ਕੇ ਦੁੱਧ ਵੱਧਦਾ, ਵੀ ਇਹਨੇ ਦੁੱਧ ਵਧਾਇਆ।
ਹਾਂ ਜਿਵੇਂ ਵਪਾਰੀ ਕਹਿੰਦੇ ਹੁੰਦੇ ਆ ਬਈ ਬਈ ਉਹ ਕਰਤਾ ਨਾ ਆਰਡਰ ਬਣਾਉਣ ਦੇ ਲੇਵਾ ਵੱਡਾ ਕਰਤਾ, ਉਵੇਂ ਉਹੀ ਸਿਸਟਮ ਆ ਵੀ।
ਇਹ ਆਪਾਂ ਨੂੰ ਰੇਟ ਕੀ ਪੈ ਜਾਂਦਾ ਇਹ ਕੁਲਵਿੰਦਰ?
ਇਹ ਬਈ ਮਤਲਬ ਪੰਜ ਕੁ ਰੁਪਏ ਪੈਂਦਾ ਕਿ ਸੱਠ ਪੰਜ ਕੁ ਰੁਪਏ ਪੈਂਦਾ ਬਈ ਜਿਵੇਂ।
ਫੁੱਲ ਗੱਡੀ ਪੰਜ ਕੁ ਰੁਪਏ।
ਅੱਛਾ, ਵੀ ਪਹੁੰਚ ਪਹੁੰਚ ਹੀ ਹੋ ਜਾਂਦੀ ਹੈ।
ਹਾਂ, ਫੁੱਲ ਗੱਡੀ ਦੀ ਵੀਰੇ ਪੰਜ ਕੁ ਰੁਪਏ ਪਹੁੰਚ ਹੋ ਜਾਂਦੀ ਆ ਆਪਣੀ।
ਠੀਕ ਹੈ ਜੀ, ਫਾਰਮ ਤੇ ਪਹੁੰਚ ਜਾਂਦਾ ਜਾਣੀ ਕਿ।
ਹਾਂ, ਫਾਰਮ 'ਤੇ ਪਹੁੰਚ ਜਾਂਦੇ।
ਤੇ ਇਹਦਾ ਵਜਨ ਕਿੰਨਾ ਕੁ ਆ ਜਾਂਦਾ ਇਹਦਾ ਗੱਠਾਂ ਦਾ?
ਇਹ ਬਾਰਾਂ ਕੁਇੰਟਲ ਦੀ ਬੇਲ ਹੁੰਦੀ ਹੈ ਵੀਰੇ ਇੱਕ।
ਓਕੇ।
ਹਾਂ, ਬਾਰਾਂ ਕੁਇੰਟਲ ਦੀ ਬੇਲ ਇਹ ਮੰਗਵਾਉਂਦੇ ਹੁੰਦੇ ਆ।
ਕੁਲਵਿੰਦਰ, ਕਈ ਵਾਰੀ ਭਰਾ ਇੱਥੋਂ ਵੀਡੀਓ ਸੁਣ ਕੇ ਜ਼ਰੂਰ ਫੋਨ ਮੈਨੂੰ ਲਾਉਂਦੇ ਹੁੰਦੇ ਆ, ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਉਹਦੇ ਬਾਰੇ ਤੂੰ ਉਹਨਾਂ ਨੂੰ ਜ਼ਿਆਦਾ ਸਮਝਾ ਸਕਦਾ ਹਨਾ। ਤਾਂ ਚੁਕੰਦਰ ਦੇ ਚਾਰ ਬਾਰੇ ਤੁਹਾਡਾ ਇਹਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਇੱਕ ਵਾਰੀ ਤੂੰ ਬੋਲੀ ਨਾਲ।
ਹਾਂ ਹਾਂ ਵੀਰੇ, ਮੇਰਾ ਨੰਬਰ ਹੀ ਹੈ ਅਠਾਨਵੇਂ ਜ਼ੀਰੋ ਪੈਂਤੀ ਬਾਰਾਂ ਤਿੰਨ ਸੌ ਉਣਹੱਤਰ।
ਅਠਾਨਵੇਂ ਜ਼ੀਰੋ ਪੈਂਤੀ ਬਾਰਾਂ ਤਿੰਨ ਸੌ ਉਣਹੱਤਰ, ਇਹ 'ਤੇ ਕਾਲ ਕਰ ਸਕਦੇ ਆ।
ਤਿੰਨ ਸੌ ਉਣਹੱਤਰ। ਹਾਂ, ਇਹ 'ਤੇ ਕਾਲ ਕਰ ਸਕਦੇ ਆ ਵੀਰੇ।
ਇਹ ਬਾਈ ਜਿਹੜਾ ਬੰਦਾ ਭਰਾ ਚੁਕੰਦਰ ਦੇ ਚਾਰ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਹੈ ਜਾਂ ਕਦੇ ਮੰਗਾਉਣਾ, ਹੁਣ ਜਿਵੇਂ ਗਰਮੀ ਆ ਗਿਆ, ਤੁਸੀਂ ਬਾਈ ਕੁਲਵਿੰਦਰ ਦੇ ਨਾਲ ਵੀ ਕਨੈਕਟ ਕਰ ਸਕਦੇ ਆ, ਕਿਉਂਕਿ ਮਗਰਲੇ ਸਾਲ ਬਾਈ ਮੈਂ ਵੀ ਗਰਮੀਆਂ 'ਚ ਵਰਤਿਆ ਸੀਗਾ, ਪਰ ਮੈਂ ਦੋ ਤਿੰਨ ਮਹੀਨੇ ਵਰਤਿਆ ਸੀਗਾ।
ਹਾਂ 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 ਬਈ। ਹੂੰ ਹੂੰ
ਉਦੋਂ ਨੂੰ ਥੋੜ੍ਹਾ ਜਿਹਾ ਮੈਂ ਕਿਉਂਕਿ ਮੇਲੇ ਦਾ ਟਾਈਮ ਸੀ, ਬਾਹਰ ਅੰਦਰ ਸੀਗਾ, ਇਹ ਚੀਜ਼ ਐਂ ਜਾਂਦਾ ਜਿੰਨਾ ਟਾਈਮ ਕੋਲੇ ਨਹੀਂ ਤਾਂ ਨਹੀਂ ਉਹਨੇ ਵਰਤੀ ਜਾਂਦੀ।
ਹਾਂ ਬਈ।
ਅਤੇ ਇੱਕ ਮੇਰੇ ਫਾਰਮ 'ਤੇ ਨਾ ਟਰੱਕ ਨਹੀਂ ਮੁੜਦਾ ਸੀ, ਸਾਨੂੰ ਪ੍ਰੋਬਲਮ।
ਨਹੀਂ ਪਤਾ। ਠੀਕ ਹੈ ਬਈ।
ਫਿਰ ਇੱਕ ਅਸੀਂ ਜਿਹੜੀ ਅੱਠ ਕੁਆਂਟਲ ਵਾਲੀ ਸੀ ਤਾਂ ਅਸੀਂ ਮਸੀਂ ਖਿੱਚ ਧੂ ਕੇ ਲੈ ਕੇ ਆਏ।
ਹਾਂ ਹਾਂ ਛੋਟੀਆਂ।
ਹੁਣ ਇਹ ਕਹਿੰਦੇ ਛੋਟੀਆਂ ਬਣਾਵਾਂਗੇ, ਤਾਂ ਮੈਂ ਕਿਹਾ ਚੱਲ ਜਦੋਂ ਛੋਟੀਆਂ ਬਣਾਉਣ ਲੱਗੇ ਛੋਟੀਆਂ ਫਿਰ ਭੇਜ ਦਿਆ ਕਰੋ।
ਹਾਂ ਹਾਂ ਇਹ ਤਾਂ ਗੱਲ ਹੈ, ਹਲਦੀ ਤਾਂ ਨਹੀਂ ਹੈਗੀ ਇਹ ਜਿੱਥੇ
ਹਾਂ, ਹਲਦੀ ਤਾਂ ਹੈ ਨਹੀਂ ਇੱਥੇ ਲਾਤੀ ਕਿਰਾ ਹਨਾ।
ਉੱਧਰ ਪਈਆਂ ਵੀਰੇ, ਉੱਧਰ ਦਿਖਾ ਦਿਓ, ਸਾਹਮਣੇ
ਹਾਂ
ਹਾਂ, ਉਹ ਵੀ ਦਿਖਾਉਣੇ ਆ ਕੁਲਵਿੰਦਰ।
ਪਈਆਂ ਉੱਧਰ।
ਤੇ ਤੁਸੀਂ ਹੁਣ ਛੋਟੀ ਪੈਕਿੰਗ ਕਦੋਂ ਕਰੋਗੇ?
ਬਸ ਵੀਰੇ, ਆਪਣੀ ਛੋਟੀ ਪੈਕਿੰਗ ਹੀ ਆ ਇਹ, ਸੱਤ ਸਾਢੇ ਸੱਤ ਕੁਇੰਟਲ ਵਾਲੀ ਆਉਂਦੀ ਆ ਜਿਹੜੀ, ਉਹ ਸਭ ਤੋਂ ਛੋਟੀ ਆ।
ਓਕੇ।
ਉਹ ਉਦੋਂ ਵੱਡੀ ਤਾਂ ਬਾਰਾਂ ਕੁਇੰਟਲ ਵਾਲੀ ਆਉਂਦੀ ਆ।
ਅੱਛਾ, ਉਦੋਂ ਵੱਡੀ ਬਾਰਾਂ ਕੁਆਂਟਲ ਵਾਲੀ
ਹਾਂ, ਉਹ ਫਿਰ ਐਂ ਨਾ, ਜੇ ਉਦੋਂ ਛੋਟੀ ਕਰਾਂ ਤਾਂ ਕੋਸਟ ਜ਼ਿਆਦਾ ਪਊਗੀ, ਫਿਰ ਉਹੀ ਭਾਅ ਪੈਣਾ ਫਾਰਮਰ 'ਤੇ ਹੈ ਨਾ, ਰੇਟ ਲੱਗਿਆ ਫਿਰ।
ਆਹੋ, ਫਿਰ ਉਹੀ ਸਾਰਿਆਂ ਤੇ ਉਹ ਹੁੰਦਾ। ਅੱਛਾ ਬਾਈ, ਹੁਣ ਆਪਾਂ ਇੱਕ ਇੱਕ ਲਾਈਨ ਮਤਲਬ ਬਾਈ ਨੇ ਕਰਤੀ ਮੂਰੇ, ਹੁਣ ਇੱਕ ਲਾਈਨ ਹੀ ਉਧਰੋਂ ਕਰ ਦੂਗਾ।
ਹਾਂ ਹਾਂ ਇੱਕ ਹੀ ਉਧਰੋਂ ਕਰ ਦੂਗਾ ਬਈ। ਹਾਂ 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 ਬਈ ਇਸ ਹਿਸਾਬ ਨਾਲ।
ਠੀਕ ਹੈ, ਮਤਲਬ ਪੂਰਾ ਸੈਟਅਪ ਮੈਂ ਇੱਕ ਵਾਰੀ ਬਣਾ ਲਿਆ ਵੀ ਨਾਲ ਤਾਂ ਉਹਦੇ ਖੁੱਲਣੀ ਭਰ ਗਈ ਉਹਨੇ ਨਾਲ ਹੀ, ਤੇ ਨਾਲੇ ਹੁਣ ਖਾ ਖੂ ਕੇ ਜਦੋਂ ਮਾੜਾ ਘੱਟਦੇ ਦੇ ਤਾਂ ਇੱਕ ਲਾਈਨ ਹੋਰ ਕਰ ਦੋਗੇ।
ਹਾਂ ਬਈ ਹਾਂ। ਹਾਂ ਉਦੋਂ ਆਹ ਰਾਤ ਨੂੰ ਖਿੱਚ ਦੂਗਾ ਪੈਣ ਲੱਗਿਆ ਬਈ, ਆਹ ਸਵੇਰੇ ਉੱਠ ਕੇ ਕਰ ਦੂਗਾ ਤੇ ਆਹ ਕੱਲ ਨੂੰ ਦੁਪਹਿਰ ਤੱਕ, ਬਸ ਫਿਰ ਆਹ ਟਾਈਮ ਨਾਲ ਟਾਈਮ ਭਿੜ ਜੂਗਾ, ਆਹ ਟਾਈਮ ਤੱਕ ਫਿਰ ਚਾਰ ਪੂਰੇ ਹੋ ਜੂਗਾ ਇਹਨਾਂ ਦਾ।
ਓਕੇ ਵੀਰੇ। ਹਾਂਜੀ। ਓਕੇ, ਆਹ ਟਾਈਮ ਤੱਕ ਵੀ ਮਤਲਬ ਚਾਰ ਪੂਰਾ ਹੋ ਜੂ।
ਹਾਂ ਦੁਬਾਰੇ ਜਮਾ, ਹਾਂ ਉਹੀ ਟਾਈਮ ਤੇ ਆ ਜਾਂਦਾ ਫਿਰ, ਐਵੇਂ ਕਰਕੇ ਹਾਂ।
ਠੀਕ ਹੈ, ਠੀਕ ਹੈ, ਵੀ ਆ ਕਰ ਲਾ ਕੇ ਉਧਰ ਉਧਰ ਛੋਟੇ ਕਾਫ ਕਰਤੇ।
ਹਾਂ ਉਧਰ ਛੋਟੇ ਬੱਚੇ ਆ ਵੀ ਦਿਖਾਉਣੇ, ਦਿਖਾ ਦਿਓ।
ਠੀਕ ਆ, ਆਜੋ ਮਾੜੇ ਦਿਖਾ ਦਿੰਦੇ ਆਜੋ।
ਲਓ ਜੀ, ਹੁਣ ਫੀਡਿੰਗ ਦਾ ਟਾਈਮ ਹੈ, ਤਾਂ ਫੀਡ ਚੱਕੀ ਜਾਂਦੀਆਂ। ਆਹ ਆਪਣੀਆਂ ਫੇਵਰੇਟ ਆਹੀ ਆ ਲਾਲ ਕਲਰ ਹੀ, ਇਹ ਮੇਰੀਆਂ ਵੀ ਫੇਵਰੇਟ ਆ।
ਇੱਕ ਦੋ
ਮੈਂ ਵੀ ਜਰਸੀ ਨੂੰ ਕਹਿਣਾ ਹੁੰਦਾ ਵੀ ਯਾਰ ਪਿਆਰੀ ਲੱਗਦੀ ਹੈ।
ਇਹ ਚਾਰ ਹੋ ਗਈਆਂ ਬਾਈ, ਇੱਕ ਦੋ ਹੁਣ
ਅੱਛਾ ਜੀ, ਚਲੋ ਬਹੁਤ ਬਹੁਤ ਵਧਾਈਆਂ ਵੀਰੇ।
ਇਹ ਇੱਕ ਉਧਰ ਹੈਗੀ ਆ ਹੋਰ।
ਤਾਂ ਬਾਕੀ ਕਮੈਂਟ ਕਰਕੇ ਵੀ ਦੱਸਿਓ ਤੇ ਬਾਈ ਲਵਲੀ ਦੇ ਵੀ ਜਿਹੜੇ ਪਸ਼ੂ ਤੁਹਾਨੂੰ ਕਿਵੇਂ ਲੱਗੇ, ਜਿਹੜੇ ਐਨੀਮਲ ਆ ਇਹਨਾਂ ਦੇ ਕੰਮ।
ਇਹ ਬੱਚੇ ਆ ਬਈ ਐਤਕੀ ਦੇ।
ਅੱਛਾ, ਇਹ ਫੀਮੇਲ ਆ ਗਈਆਂ ਜਿਹੜੀਆਂ ਸੈਕਸ ਸੀਮਨ ਦੀਆਂ ਆ ਗਈਆਂ ਸਾਰੀਆਂ।
ਹਾਂ ਹਾਂ ਬਈ, ਇਹ ਸੈਕਸਰ ਦੀਆਂ। ਹਾਂ ਬਈ।
ਓਕੇ ਜੀ, ਇਹ ਵਰਲਡ ਵਾਈਡ ਵਾਲਿਆਂ ਦੀਆਂ ਆ ਗਈਆਂ।
ਹਾਂ ਹਾਂ, ਵਿੱਚ ਬਈ ਲਾਈਟ ਹਾਊਸ ਜਿਵੇਂ ਪੀ ਡੀ ਐਫ ਦੀਆਂ ਵੀ ਹੈਗੀਆਂ, ਕੇਨ ਦੀਆਂ ਹੈਗੀਆਂ, ਪੀ ਡੀ ਐਫ ਏ ਦੇ ਦੀਆਂ, ਤੇ ਬਾਕੀ ਹੈਗੀਆਂ ਏ ਵੀ ਐਸ ਦੀਆਂ ਤੇ ਵਰਲਡ ਵਾਈਡ ਦੀਆਂ, ਮਿਕਸ ਜੀਆਂ ਸਾਰੀਆਂ।
ਓਕੇ, ਠੀਕ ਹੈ ਵੀਰੇ। ਚਲੋ ਆ ਵੀ ਬਹੁਤ ਵਧੀਆ ਹਨਾ, ਇੱਧਰਲੇ ਪਾਸੇ ਇੰਨੇ ਇੰਨੇ ਕੁ ਹਿਸਾਬ ਦੇ ਛੱਡੇ ਵੀ ਜਾਨਵਰ ਨਾਲ ਸੁੱਕਾ ਰਹਿੰਦਾ ਵਧੀਆ ਹਨਾ।
ਹਾਂ ਹਾਂ ਬਈ, ਹਾਂ ਬਈ, ਨਾਲੇ ਖੁੱਲ੍ਹਾ ਮਿਲਦਾ ਇਹਨਾਂ ਨੂੰ, ਆਰਾਮ ਨਾਲ ਤੁਰੀਆਂ ਫਿਰਦੀਆਂ ਵੀਰੇ।
ਅੱਛਾ, ਇੱਧਰ ਮਤਲਬ ਬੱਚੇ ਆ ਗਏ, ਇਦੋਂ ਬਾਅਦ ਇੱਧਰ ਗੱਭਣ ਹੋ ਕੇ ਜਾਣਗੀਆਂ।
ਹਾਂ ਬਈ, ਹਾਂ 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 ਬਈ, ਗੱਭਣਾ ਦਾ ਹੋ ਗਿਆ ਉਹ ਬਈ, ਜਿਨ੍ਹਾਂ ਦੇ ਹੁਣ ਮਤਲਬ ਕਿ ਵੱਡੀਆਂ ਹੋ ਗਈਆਂ, ਇਹਨਾਂ ਤੋਂ ਫੀਡ ਬੱਚੀਆਂ ਜਿਹੜੀਆਂ ਵੱਡੀਆਂ ਨੇਗੀਆਂ ਤੇ ਜਾਂ ਡਰਾਈ ਗਾਈਆਂ।
ਇਹ ਗੱਭਣਾਂ ਦਾ ਪੋਰਸਾ ਤੇ ਜਿਹੜਾ ਪਰਲਾ। ਅੱਛਾ, ਵੀ ਅੱਡ ਚਕਾ ਕੇ ਵੀ ਇਹ ਜਾਂ ਏ ਆਈ ਕਰਾਉਣੀ ਹੈ ਜਾਂ ਡਰਾਈ ਹੋ ਗਿਆ, ਉਹਦੇ ਚ ਆ ਗਈਆਂ।
ਹਾਂ, ਏ ਆਈ ਵਾਲੀਆਂ, ਹਾਂ, ਡਰਾਈ ਗਾਈਆਂ ਉਹਦੇ 'ਚ ਆ ਗਈਆਂ ਬਈ। ਹਾਂ, ਇਧਰਲੇ ਪਾਸੇ ਵਾਲੀਆਂ ਸਾਰੀਆਂ ਮਿਲਕਿੰਗ ਵਾਲੀਆਂ ਬਈ ਇਹ।
ਠੀਕ ਹੈ ਜੀ। ਅੱਛਾ, ਇੱਧਰਲੇ ਪਾਸੇ ਵਾਲੀਆਂ ਸਾਰੀਆਂ ਜਿਹੜੀਆਂ ਆਪਣੀਆਂ ਮਿਲਕਿੰਗ ਵਾਲੀਆਂ ਆ ਜਾਂਦੀਆਂ।
ਮਿਲਕਿੰਗ ਵਾਲੀਆਂ, ਹਾਂ ਬਈ, ਹਾਂ।
ਠੀਕ ਹੈ ਜੀ। ਆਜੋ ਉਹ ਵੀ ਦਿਖਾਈਏ ਆਪਾਂ, ਚਾਰ ਸੈਲਜ ਦੀ ਗੱਲ ਕਰਦੇ ਚਕੰਦਰ ਵਾਲੇ ਦੀ।
ਹਾਂਜੀ ਚਲੋ
ਤਾਂ ਬਾਕੀ ਲਵਲੀ ਬਾਈ, ਫਾਰਮ ਦੇ ਵਿੱਚ ਆਨੰਦ ਆ ਬਾਈ ਪੂਰਾ ਹਨਾ?
ਬਾਈ, ਪੂਰਾ ਵਧੀਆ ਯਾਰ, ਬਹੁਤ ਵਧੀਆ ਲੱਗਦਾ। ਨਾਲੇ ਬਾਈ ਆਪ ਨੂੰ ਕੰਮ ਕਰਕੇ ਵਧੀਆ ਲੱਗਦਾ ਯਾਰ, ਸਭ ਤੋਂ ਵਧੀਆ ਕੰਮ ਲੱਗਦਾ ਆਪਾਂ ਨੂੰ ਇਹ।
ਸਹੀ ਹੈ ਬਿਲਕੁਲ। ਦੇਖੋ, ਇਹ ਤੋਂ ਵੱਡੀ ਤਾਂ ਖੁਸ਼ੀ ਨਹੀਂ ਹੁੰਦੀ। ਤੁਸੀਂ ਪਹਿਲਾਂ ਦੱਸਿਆ ਜਿਵੇਂ ਆਮ ਘਰੇ ਆਪਾਂ ਪਹਿਲਾਂ ਗਾਂਆਂ ਪਾਉਂਦੇ ਸੀ ਤੇ ਹੁਣ ਆਪਾਂ ਕਰੋੜ ਰੁਪਈਆ ਖੇਤ ਸੈੱਟ ਤੇ ਲੱਗ ਗਿਆ ਸਣੇ ਪਸ਼ੂਆਂ ਤੇ, ਤੇ ਬਾਕੀ ਜਿਹੜੇ ਆ ਥਾਂ ਥੂੰ ਦਾ ਜ਼ਮੀਨ ਉਹ ਤਾਂ ਜ਼ਿਮੀਂਦਾਰ ਗਿਣਦੇ ਨਹੀਂ ਹੁੰਦਾ।
ਹਾਂ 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 ਹਾਂ, ਹੁੰਦੀ ਆ ਬਈ, ਹਾਂ ਚੀਜ਼।
ਤਾਂ ਪਰ ਇਹ ਮੰਨਣ ਵਾਲੀ ਚੀਜ਼ ਇਹ ਹੁੰਦੀ ਹੈ, ਜੇ ਬੰਦਾ ਵੱਧਦਾ ਤਾਂ ਹੀ ਬੰਦਾ ਥਾਂ ਰੋਕੂਗਾ।
ਹਾਂ ਬਈ, ਉਹੀ ਗੱਲ ਆ ਬਈ।
ਤੇ ਜੇ ਇਹਦੇ ਵਿੱਚ ਕੁਛ ਪ੍ਰੋਪਰ ਸਹੀ ਗੱਲ ਜਿਹਦਾ ਇਹ ਐਂਡ ਵਾਲੀ ਵੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਨਾ ਵੀ ਇੰਨੇ ਆਮਦਨ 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 ਜਦੋਂ ਬੰਦੇ ਨੇ ਕੰਮ ਕਰਨੀ ਹੈ, ਬੰਦੇ ਨੂੰ ਜ਼ਿੰਦਗੀ 'ਚ ਭੁੱਖਾ ਨਹੀਂ ਮਰਨ ਦਿੰਦਾ, ਨਾ ਬੰਦੇ ਦਾ ਸ਼ੌਂਕ ਮਰਨ ਦੇਵੇ।
ਹਾਂ ਹਾਂ, ਹਾਂਜੀ ਹਾਂ, ਨਹੀਂ ਮਰਨ ਦਿੰਦੀਆਂ ਬਿਲਕੁਲ ਬਾਈ।
ਜਦੋਂ ਸ਼ੌਂਕ ਹੀ ਨਹੀਂ ਮਰਨ ਤਾਂ ਸ਼ੌਂਕ ਤੇ ਪੈਸੇ ਲੱਗਦੇ ਹੁੰਦੇ ਆ ਬਾਈ।
ਹਾਂ ਹਾਂ ਹਾਂ
ਤਾਂ ਕਹਿਣ ਦਾ ਭਾਵ ਵੀ ਸਾਰਾ ਕੁਝ ਢੰਗ ਨਾਲ ਕੰਮ ਕਰੋ।
ਹਾਂ ਹਾਂ,
ਜਿਵੇਂ ਅੱਗੇ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜੇ ਭਰਾ ਜਿਹੜੇ ਕੰਮ 'ਚ ਆਉਣਾ ਚਾਹੁੰਦਾ ਉੱਦਾਂ ਦੇ ਭਰਾ ਨੂੰ ਤੁਸੀਂ ਮਿਲੋ, ਤਾਂ ਸੌਂਕਾ ਦੀ ਆਉਣ ਵਾਲਾ ਜਿਹੜਾ ਸਮਾਂ ਹੁੰਦਾ ਵਧੀਆ ਰਹਿੰਦਾ।
ਬਸ ਇਹ ਹੁਣ ਦੁਬਾਰੇ ਆ ਜਾਣਗੇ, ਲਾਸਟ ਤੇ ਆਇਆ ਵਾ ਹੁਣ ਇਹ, ਬਸ ਇੱਕ ਰਹਿ ਗਈ ਬਾਈ ਤੋਂ ਬਾਅਦ ਆਪਣੇ ਕੋਲ।
ਓਕੇ, ਅੱਛਾ, ਇਹ ਬ- ਇਕੱਠੀਆਂ ਮੰਗਾ ਲੈਂਦੇ ਆ ਜਦੋਂ ਮਤਲਬ ਉਹੀ ਹੁੰਦਾ ਉਹ ਫਿਰ ਇਕੱਠੇ ਨੂੰ ਉਦੋਂ ਐਂਦਾ।
ਹਾਂਜੀ ਹਾਂ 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 ਹਾਂ, ਹਾਂਜੀ।
ਦੇਖੋ ਬਾਈ, ਜਦ ਮੈਂ ਪਿਆ ਨਾ ਪੂਰਾ ਵਧੀਆ
ਹਾਂ, ਪੂਰਾ ਸੁੱਕਾ ਵੀਰੇ।
ਇੱਕ ਬਾਈ ਐ ਨੂੰ ਉੱਲੀ ਨਹੀਂ ਲੱਗਦੀ, ਖਰਾਬ ਬਹੁਤ ਘੱਟ ਹੁੰਦਾ ਇਹ।
ਬਾਈ। ਹਾਂ, ਇਹ ਇਹ ਸਿਫਤ ਆ ਬਾਈ।
ਹੂੰ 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 ਇਸ ਲਈ।
ਆਪਾਂ ਸਾਡੇ ਦਾ ਜਦੋਂ ਮਤਲਬ ਬਈ ਇਹ ਦੋ ਦਿਨ ਨਹੀਂ ਪਾਉਂਦੇ, ਉੱਤੋਂ ਸੁੱਕ ਤਾਂ ਜਾਂਦਾ ਸੀ ਧੁੱਪ ਨਾਲ,
ਹੂੰ
ਉਹ
ਪਰ ਉੱਲੀ ਜੀ
ਹਾਂ ਹਾਂ,
ਧੁੱਪ ਨਾਲ ਹੋ ਜਾਂਦਾ।
ਨਹੀਂ ਪੈਂਦੀ ਸੀ। ਹਾਂ,
ਹਾਂ, ਧੁੱਪ ਨਾਲ ਨਾ ਰਸ ਜਾ ਮੁੜ ਜਾਂਦਾ।
ਦਸ ਵੇਲਾਂ ਚੋਂ ਬਾਈ ਦੇਖ ਲਓ, ਬਸ ਇੰਨਾ ਕੁ ਖਰਾਬ ਨਿਕ- ਨਿਕਲਿਆ ਵੀ, ਉਹ ਵੀ ਜਦੋਂ ਆਪਾਂ ਨੂੰ ਪੱਟਣ ਪੁੱਟਣ ਵੇਲੇ ਡੁੱਲ ਜਾਂਦਾ ਇਹ।
ਆਹ ਮਾੜਾ ਮੋਟਾ ਪਾਸੇ ਸੇ ਇੰਨਾ ਕੁ ਤਾਂ ਚਲੋ ਮਾੜਾ ਮੋਟਾ ਹੁੰਦਾ ਹੀ ਰਹਿੰਦਾ।
ਹਾਂ ਹਾਂ, ਹੋ ਜਾਂਦਾ ਬਾਈ ਇੰਨਾ ਕੁ ਤਾਂ।
ਠੀਕ ਹੈ। ਬਾਕੀ ਇਹਦੇ 'ਚ ਮਿੱਠੇ ਦਾ ਕਰਕੇ ਵੀ ਐਂ ਤਾਕਤ ਵੀ ਮਿਲਦੀ ਹੈ। ਅੱਗੇ ਵੀ ਸੁਣਦੇ ਹੁੰਦੇ ਸੀ, ਮਗਰਲੀ ਵਾਰ ਚੱਲ ਇਹਨਾਂ ਤੋਂ ਮੰਗਵਾਈ, ਉਦੋਂ ਮੈਂ ਵੀ ਦੇਖਿਆ ਨਾ ਪੈਂਥਰ ਵੀ ਬਾਕੀ ਵਧੀਆ ਫਾਇਦਾ।
ਹੂੰ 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 ਹਾਂਜੀ, ਵੇਟ ਤੇ ਬਾਈ ਸਪੈਸ਼ਲ ਸਟਿੱਕਰ ਲੱਗੇ ਆਉਂਦੇ ਆ ਵੇਟ ਦੇ ਨਾਲ, ਕੋਈ ਕਾਇਆ ਵੀ ਘਪਲਾ ਹੋ ਜਾਵੇ ਇਹਦੇ 'ਚ ਵੀ ਆਪਾਂ ਨੂੰ ਘੱਟ ਹੈਗਾ, ਜਿਵੇਂ ਬਾਰਾਂ ਕੁਆਂਟਲ ਚਾਲੀ ਕਿਲੋ ਦਾ।
ਤਾਂ ਬਾਕੀ ਜਿਵੇਂ ਹੁਣ ਤੁਸੀਂ ਗਾਵਾਂ ਵਾਲੇ ਤਾਂ ਰੂਟੀਨ 'ਚ ਵਰਤਦੇ ਆ, ਇਹਦੇ ਵਿੱਚ ਤਾਂ ਚਲੋ। ਅੱਛਾ ਅੱਛਾ, ਜਿੰਨੇ ਵਜਨ ਵਾਲੀ ਆ ਗਈ ਮਤਲਬ ਉਹਦੀ ਲੱਗਿਆ ਵਾ ਸਟਿੱਕਰ ਪੂਰਾ।
ਹਾਂਜੀ
ਹਾਂ, ਉਨੀ ਹੋਊ ਵੀਰੇ ਇਹ। ਮੰਨ ਲਓ ਜੇ ਆਪਾਂ ਵਜਨ ਕਰਾਉਣਾ ਤਾਂ ਕਰਾ ਵੀ ਸਕਦੇ ਆ ਕੰਡੇ ਤੇ, ਖੁੱਲੀ
ਹਾਂ
ਠੀਕ ਹੈ, ਇਹ ਆ ਗਿਆ ਜੀ।
ਛੁੱਟੀ ਹੁੰਦੀ। ਜਿਵੇਂ ਕਿਸੇ ਨੇ ਛੇ ਬੇਲਾਂ ਲਹਾਈਆਂ, ਟਰਾਲੀ ਪਹਿਲਾਂ ਖਾਲੀ ਕਰਕੇ ਪਹਿਲਾਂ
ਹੂੰ, ਇਹ ਰਾਣਾ
ਹਾਂ,
ਟਰਾਲੀ ਦਾ ਵਜਨ ਕਰਾ ਲਓ ਬਾਅਦ ਚ।
ਰਾਣਾ ਸ਼ੂਗਰ ਦਾ ਲੱਗਿਆ ਵਾ ਉੱਤੇ
ਇਹ
ਹਾਂ, ਰਾਣਾ
ਸਟਿੱਕਰ।
ਰਾਣਾ ਸ਼ੂਗਰ ਮਿਲ ਦਾ ਬਾਈ।
ਸ਼ੂਗਰ ਦਾ ਉੱਥੋਂ ਲੱਗੇ ਹੀ ਆਉਂਦਾ।
ਠੀਕ ਹੈ, ਤੇ ਆਪਣੇ ਸਾਈਜ਼ ਦੇ ਵਿੱਚ ਰਾਣਾ ਰਾਣਾ ਸਾਈਜ਼ ਦੇ ਨਾਂ ਤੇ ਹੀ ਆ? ਹਾਂ, ਅੱਛਾ, ਸਾਰੀ ਆਪਣੀ ਰਾਣੇ ਸ਼ੂਗਰ ਮਿਲ ਦੇ ਨਾਂ ਤੇ ਪ੍ਰੋਡਕਟ ਆ ਜਿਹੜਾ ਜਿਹੜਾ ਵੀ ਮਰਜ਼ੀ ਚੱਲਦਾ।
ਨਾ ਨਾ, ਰਾਣਾ ਸ਼ੂਗਰ ਮਿਲ ਹੀ ਆ। ਰਾਣਾ ਸ਼ੂਗਰ ਮਿਲ ਦੇ ਨਾਲ।
ਤੇ ਬਾਕੀ ਕਹਿੰਦੇ ਹੁੰਦਾ ਬੰਦਾ ਵੀ ਜਦੋਂ ਤੱਕੜੀ ਆ ਤੇ ਕੰਮ ਵੀ ਉਹਨੇ ਤੱਕੜੀ ਕਰਨੇ ਆ, ਤੇ ਆਪਾਂ ਨੂੰ ਯਕੀਨ ਹੈ ਵੀ ਬਾਕੀ ਉਹ ਸੱਚੀ ਮੁੱਚੀ ਪੰਜਾਬ ਦੇ ਹਿੱਤ ਦਾ ਨਹੀਂ ਮਾੜਾ ਕੰਮ ਕਰ ਸਕਦਾ, ਕਿਉਂਕਿ ਕਈ ਬੰਦੇ ਹੁੰਦੇ ਆ ਨਾ, ਉਹਨੂੰ ਨਾਲ ਜ਼ਿਮੀਂਦਾਰ ਦੇ ਨਾਲ ਕਹਿਣ ਦਾ ਭਾਵ ਇੰਨਾ ਕੁ ਲਗਾਵ ਹੈ, ਆਪਦੀ ਆਮਦਨ ਤੋਂ ਲਾ ਕੇ ਜਾਂ ਜਿਹੜੀ ਵੀ ਮਤਲਬ ਅੱਜ ਤੱਕ ਕਮਾਈ ਕੀਤੀ ਉਹਨਾਂ ਨੇ ਹਨਾ, ਸਾਰੀ ਉਹ ਜ਼ਿਮੀਂਦਾਰ ਨੂੰ। ਹੁਣ ਜਿਵੇਂ ਸਿਕੰਦਰ ਦੇਖੋ, ਚੁਕੰਦਰ ਕਹਿੰਦੇ ਆ ਵੀ ਕਿੰਨਾ ਬਚਾਇਆ ਉਹਨਾਂ ਨੇ, ਕਿੰਨੇ ਜ਼ਿਮੀਂਦਾਰਾਂ ਦੀ ਆਮਦਨ ਵਧੀ।
ਹੂੰ
ਬਹੁਤ ਵਧੀਆ ਉਹਨਾਂ ਦਾ ਕੰਮ ਹੈ ਹਨਾ। ਜਿਹੜਾ ਬੰਦਾ ਕੰਮ ਚੰਗਾ ਕਰਦਾ ਹੋਵੇ, ਉਹ ਕਦੇ ਮਾੜਾ ਸੋਚ ਹੀ ਨਹੀਂ ਸਕਦਾ। ਤਾਂ ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਜੇ ਚਾਰ ਤੁਹਾਨੂੰ ਇੱਕ ਵਾਰੀ ਦਿਖਾਇਆ ਵਾ ਤੇ ਜੇ ਚਾਰ ਵਾਸਤੇ ਕਨੈਕਟ ਕਰਨਾ ਹੋਵੇ ਤੇ ਕੁਲਵਿੰਦਰ ਨੰਬਰ ਦੁਬਾਰੇ ਦੱਸੀ ਬਾਈ।
ਅਠਾਨਵੇਂ ਜ਼ੀਰੋ ਪੈਂਤੀ ਵੀਰੇ, ਬਾਰਾਂ ਤਿੰਨ ਸੌ ਉਣਹੱਤਰ।
ਅਠਾਨਵੇਂ ਜ਼ੀਰੋ ਪੈਂਤੀ ਬਾਰਾਂ ਜ਼ੀਰੋ ਉਣਹੱਤਰ ਇਹ ਨੰਬਰ ਹੈ, ਬਾਰਾਂ ਤਿੰਨ ਸੌ ਉਣਹੱਤਰ ਬਾਈ।
ਬਾਰਾਂ ਤਿੰਨ ਸੌ ਉਣਹੱਤਰ ਵੀਰੇ। ਹਾਂ,
ਤਾਂ ਇੱਕ ਵਾਰੀ ਹੋਰ ਬੋਲ ਦਿਓ, ਉਲਝ ਨਾ ਜਾਣ।
ਅਠਾਨਵੇਂ ਜ਼ੀਰੋ ਪੈਂਤੀ ਵੀਰੇ, ਬਾਰਾਂ ਤਿੰਨ ਸੌ ਉਣਹੱਤਰ।
ਓਕੇ ਜੀ ਵੀਰੇ, ਤਾਂ ਧੰਨਵਾਦ ਬਾਈ।
ਓ।
ਤੇ ਦੱਸੋ ਕਮੈਂਟ ਕਰਕੇ ਤੇ ਬਾਈ ਦਾ ਬਾਈ ਫਾਰਮ ਕਿਵੇਂ ਲੱਗਿਆ, ਕਿਉਂਕਿ ਤੁਹਾਡਾ ਕੱਲਾ ਕੱਲਾ ਕਮੈਂਟ ਹੀ ਬਾਈ ਨੂੰ, ਲਵਲੀ ਨੂੰ ਦੁੱਗਣੇ ਹੌਸਲੇ 'ਚ ਕਰ ਦੇਣਾ ਬਾਈ। ਤਾਂ ਠੀਕ ਆ ਬਾਈ ਲਵਲੀ, ਧੰਨਵਾਦ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਧੰਨਵਾਦ ਬਾਈ ਬਹੁਤ ਬਹੁਤ।